ਹੋ ਰੱਤੀ ਤੇਰੀ, ਹੋ ਰੱਤੀ ਤੇਰੀ ਵੇ ਢੋਲ ਮੇਰਿਆ ਲੂੰਗੀ ਓਏ, ਵੱਟ ਪਵਾਉਨੀ ਆਂ ਮੈਂ ਰੇਸ਼ਮ ਦੀਆਂ ਡੋਰਾਂ। ਵੇ ਕੋਈ ਆਉਂਦਾ ਆਉਂਦਾ ਅੱਖੋਂ ਓਹਲੇ ਹੋ ਗਿਆ, ਵੇ ਕੋਈ ਆਉਂਦਾ ਆਉਂਦਾ, ਹਾਂ ਵੇ ਕੋਈ ਆਉਂਦਾ ਆਉਂਦਾ ਅੱਖੋਂ ਓਹਲੇ ਹੋ ਗਿਆ। ਵੇ ਮੈਂ ਦੂਰ ਤੋਂ ਪਛਾਣਦੀ ਆਂ ਤੋਰਾਂ ਈ ਓਏ। ਹੋ। ਢੋਲ ਮੇਰਾ ਪਰਦੇਸ ਗਿਆ, ਮੈਂ ਰਹੀ ਢੂੰਡਦੀ ਪੈੜਾਂ। ਢੋਲ ਮੇਰਾ ਪਰਦੇਸ ਗਿਆ, ਮੈਂ ਰਹੀ ਢੂੰਡਦੀ ਪੈੜਾਂ। ਜਿੱਥੇ ਜਾਵੇ ਖੁਸ਼ੀਆਂ ਮਾਣੇ, ਰੱਬ ਤੋਂ ਮੰਗਦੀ ਖੈਰਾਂ। ਰੱਤੀ ਤੇਰੀ, ਹੋ ਰੱਤੀ ਤੇਰੀ, ਹੋ ਰੱਤੀ ਤੇਰੀ, ਹੋ ਰੱਤੀ ਤੇਰੀ ਵੇ ਢੋਲ ਮੇਰਿਆ ਲੂੰਗੀ ਓਏ, ਵੱਟ ਪਵਾਉਨੀ ਆਂ ਮੈਂ ਰੇਸ਼ਮ ਦੀਆਂ ਡੋਰਾਂ। ਵੇ ਕੋਈ ਆਉਂਦਾ ਆਉਂਦਾ ਅੱਖੋਂ ਓਹਲੇ ਹੋ ਗਿਆ, ਵੇ ਕੋਈ ਆਉਂਦਾ ਆਉਂਦਾ, ਹਾਂ ਵੇ ਕੋਈ ਆਉਂਦਾ ਆਉਂਦਾ ਅੱਖੋਂ ਓਹਲੇ ਹੋ ਗਿਆ। ਵੇ ਮੈਂ ਦੂਰ ਤੋਂ ਪਛਾਣਦੀ ਆਂ ਤੋਰਾਂ ਈ ਓਏ।